ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਮੈਂ ਕਿਰਨ ਆਪਣੇ ਚੈਨਲ Kiranhomevlogs ਵਿੱਚ ਤੁਹਾਡੇ ਸਾਰਿਆਂ ਦਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਦੋਸਤੋ, ਅੱਜ ਦੀ ਵੀਡੀਓ ਵੀ ਬਹੁਤ ਹੀ ਵਧੀਆ ਹੋਣ ਵਾਲੀ ਆ, ਕਿਉਂਕਿ ਅੱਜ ਦੀ ਵੀਡੀਓ ਵਿੱਚ ਲੈ ਕੇ ਆਈ ਹਾਂ ਮੈਂ ਮੱਖਣੀ ਨੂੰ ਹੱਥ ਨਾਲ ਹੀ ਬਣਾਉਣ ਦਾ ਤਰੀਕਾ, ਕਿਉਂਕਿ ਕਈ ਵਾਰ ਆਪਣੇ ਘਰਾਂ ਵਿੱਚ ਜਿਹੜੀ ਮਧਾਣੀ ਵਗੈਰਾ ਨਹੀਂ ਹੁੰਦੀ ਤੇ ਆਪਾਂ ਹੱਥ ਨਾਲ ਹੀ ਆਸਾਨੀ ਨਾਲ ਬਹੁਤ ਹੀ ਜਲਦੀ ਜਿਹੜਾ ਆ ਆਪਾਂ ਮੱਖਣੀ ਨੂੰ ਬਣਾ ਸਕਦੇ ਹਾਂ। ਤੇ ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ ਤੇ ਬੈਲ ਆਈਕਨ ਤੇ ਪ੍ਰੈਸ ਕਰਨਾ ਵੀ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਕੋਈ ਵੀ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦੀ ਹੀ ਪਹੁੰਚ ਸਕੇ। ਚਲੋ ਕਰਦੇ ਹਾਂ।
ਸੋ ਦੇਖੋ ਗਾਇਸ, ਮੇਰੇ ਕੋਲ ਤਿੰਨ ਬਾਉਲ ਜਿਹੜੇ ਮਲਾਈ ਦੇ ਪਏ ਸੀਗੇ ਤੇ ਮੈਂ ਅੱਜ ਬਣਾਉਂਗੀ ਇਹਦੀ ਮੱਖਣੀ। ਤੇ ਜਿਹੜੀ ਮੈਂ ਮੱਖਣੀ ਬਣਾਉਂਗੀ ਉਹ ਮੈਂ ਬਿਨਾਂ ਕਿਸੇ ਮਧਾਣੀ ਤੋਂ ਜਾਂ ਬਿਨਾਂ ਕਿਸੇ ਮਸ਼ੀਨ ਤੋਂ ਬਣਾਉਂਗੀ। ਇਸ ਕਰਕੇ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਸੀ ਕਿ ਕਈ ਵਾਰ ਕਿਸੇ ਕੋਲ ਮਧਾਣੀ ਵਗੈਰਾ ਨਹੀਂ ਹੁੰਦੀ ਹੈਗੀ ਤੇ ਬੰਦਾ ਹੱਥ ਨਾਲ ਹੀ ਜਿਹੜੇ ਆ ਮੱਖਣੀ ਕਿਵੇਂ ਬਣਾ ਸਕਦਾ ਆ। ਤੇ ਕਰਦੇ ਆ ਵੀਡੀਓ ਨੂੰ ਸ਼ੁਰੂ। ਤੇ ਦੇਖੋ, ਮੇਰੇ ਕੋਲ ਤਿੰਨ ਬਾਉਲ ਪਏ ਸੀ ਆ, ਸਾਰਿਆਂ ਨੂੰ ਮੈਂ ਇੱਕ ਵੱਡੇ ਭਾਂਡੇ ਵਿੱਚ ਕੱਢ ਲਿਆ ਆ, ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਇਹ ਕਿੰਨੇ ਦਿਨਾਂ ਦੀ ਇਕੱਠੀ ਹੋ ਗਈ ਸੀ, ਮੈਂ ਸੋਚ ਰਹੀ ਸੀ ਚਲੋ ਨਾਲੇ ਮੱਖਣੀ ਬਣਾਉਂਗੀ, ਨਾਲੇ ਮੈਂ ਵੀਡੀਓ ਸ਼ੂਟ ਕਰੂੰਗੀ। ਤੇ ਆਹ ਸਾਰੀ ਮੈਂ ਇੱਕ ਭਾਂਡੇ ਵਿੱਚ ਕੱਢ ਲਈ ਆ। ਤੇ ਹੁਣ ਕੀ ਕਰਾਂਗੇ ਆਪਾਂ, ਜਿਹੜੇ ਆਪਣੇ ਹੱਥ ਨੇ ਚੰਗੀ ਤਰ੍ਹਾਂ ਇਹਨੂੰ ਕੱਢ ਕੇ ਆਪਣੇ ਜਿਹੜੇ ਹੱਥ ਹੁੰਦੇ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ। ਜਿਵੇਂ ਆਪਾਂ ਆਟੇ ਵਾਸਤੇ ਆਪਣੇ ਹੱਥ ਨੂੰ ਸਾਫ਼ ਕਰਦੇ ਹਾਂ ਨਾ, ਐਵੇਂ ਹੀ ਆਪਾਂ, ਕਿਉਂਕਿ ਇਹਦੇ ਵਿੱਚ ਆਪਾਂ ਹੱਥਾਂ ਦਾ ਹੀ ਯੂਜ਼ ਕਰਨਾ ਆ, ਤੇ ਆਪਾਂ ਜਿਹੜੇ ਹੱਥ ਆ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ। ਹੁਣ ਦੇਖੋ, ਜਿਹੜੀ ਆਹ ਮੱਖਣੀ ਮਲਾਈ ਆ, ਇਹਨੂੰ ਆਪਾਂ ਆਪਣੇ ਹੱਥ ਨਾਲ ਫੈਟਾਂਗੇ, ਜਿਵੇਂ ਆਪਾਂ ਆਟਾ ਗੁੰਨਦੇ ਹੁੰਦੇ ਆ ਨਾ, ਇਸ ਤਰੀਕੇ ਨਾਲ। ਆਹ ਦੇਖੋ, ਹੱਥਾਂ ਨੂੰ ਆਪਾਂ ਸਾਫ਼ ਕਰ ਲਿਆ। ਹੁਣ ਦੇਖੋ, ਐਵੇਂ ਪਟਕ ਪਟਕ ਕੇ ਚੰਗੀ ਤਰ੍ਹਾਂ, ਜਿਵੇਂ ਆਟੇ ਨੂੰ ਆਪਾਂ ਗੁੰਨਦੇ ਹੁੰਦੇ ਹਾਂ, ਐਵੇਂ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਲਾਵਾਂਗੇ ਹੱਥ ਨਾਲ। ਇਹਦੇ ਵਿੱਚ ਆਪਾਂ ਕੋਈ ਮਸ਼ੀਨ, ਕੋਈ ਮਧਾਣੀ ਦਾ ਯੂਜ਼ ਨਹੀਂ ਕਰਨਾ ਹੈਗਾ, ਸਿਰਫ ਹੱਥ ਨਾਲ ਹੀ ਆਪਾਂ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰਾਂਗੇ, ਜਿਵੇਂ ਆਪਾਂ ਕੋਈ ਚੀਜ਼ ਨੂੰ ਗੁੰਨਦੇ ਹੁੰਦੇ ਹਾਂ, ਐਵੇਂ ਆਪਾਂ ਇਹਨੂੰ ਹੱਥ ਨਾਲ ਹੀ ਉਹ ਕਰਾਂਗੇ। ਉਸ ਤੋਂ ਬਾਅਦ ਜਦੋਂ ਇਹ ਬਣ ਗਈ ਤਾਂ ਆਪਣੇ ਆਪ ਹੀ ਪਾਣੀ ਛੱਡ ਦੂਗੀ। ਇਸ ਤਰੀਕੇ ਨਾਲ ਜਿਹੜਾ ਆਪਾਂ ਬਣਾਵਾਂਗੇ, ਇਹਦੇ ਨਾਲ ਜਿਹੜੀ ਹੈ ਕਿ ਜਿਹੜਾ ਘਿਓ ਹੈ ਉਹ ਜ਼ਿਆਦਾ ਨਿਕਲਦਾ ਆ, ਜਿਹੜੀ ਮੱਖਣੀ ਆ ਉਹ ਜ਼ਿਆਦਾ ਨਿਕਲਦੀ ਆ। ਆਹ ਦੇਖੋ ਗਾਇਸ, ਅੱਧੇ ਤੋਂ ਜ਼ਿਆਦਾ ਬਣ ਚੁੱਕਿਆ ਆ। ਇਹਨੂੰ ਹੋਰ ਆਪਾਂ ਕੁਛ ਦੇਰ ਵਾਸਤੇ ਐਵੇਂ ਫੈਟਾਂਗੇ। ਤੇ ਤੁਸੀਂ ਵੀਡੀਓ ਨਾਲ ਇੱਦਾਂ ਹੀ ਬਣੇ ਰਹੋ ਤੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਵੀ ਜ਼ਰੂਰ ਕਰਿਓ। ਆਹ ਦੇਖੋ, ਚੰਗੀ ਤਰ੍ਹਾਂ ਇਹਨੂੰ ਫੈਟ ਲਾਂਗੇ। ਬਸ ਜਦੋਂ ਆਪਾਂ ਇਹਨੂੰ ਐਵੇਂ ਐਵੇਂ ਕਰੀ ਚੱਲਾਂਗੇ, ਆਪਣੇ ਆਪ ਹੀ ਪਾਣੀ ਛੱਡਣਾ ਸਟਾਰਟ ਕਰ ਦੂਗੀ ਤੇ ਉਸ ਤੋਂ ਬਾਅਦ ਜਿਹੜੀ ਆਪਣੀ ਮੱਖਣੀ ਬਣ ਕੇ ਤਿਆਰ ਹੋ ਜਾਊਗੀ। ਆਹ ਦੇਖੋ, ਅੱਧੇ ਤੋਂ ਜ਼ਿਆਦਾ ਬਣ ਚੁੱਕੀ ਆ ਜਿਹੜੀ ਮੱਖਣੀ ਬਣ ਚੁੱਕੀ ਆ। ਆਹ ਦੇਖੋ, ਪਾਣੀ ਛੱਡਣਾ ਸਟਾਰਟ ਕਰਤਾ ਇਹਨੇ। ਇਹਦੇ ਨਾਲ ਜਿਹੜੀ ਆਪਣੀ ਮੱਖਣੀ ਆ ਬਹੁਤ ਜ਼ਿਆਦਾ ਬਣਦੀ ਆ।
ਚੰਗੀ ਤਰ੍ਹਾਂ ਇਹਨੂੰ ਮੈਸ਼ ਕਰ ਲਾਂਗੇ। ਇਹਦੇ ਵਿੱਚ ਸਿਰਫ ਆਪਣੇ ਹੱਥ ਦਾ ਹੀ ਕੰਮ ਆ, ਆਪਾਂ ਨੂੰ ਕੋਈ ਮਧਾਣੀ ਮਸ਼ੀਨ ਦਾ ਕੰਮ ਜ਼ਰੂਰਤ ਨਹੀਂ ਪੈਂਦੀ ਇਹਦੇ ਵਿੱਚ, ਸਿਰਫ ਆਪਣਾ ਹੱਥ ਨਾਲ ਕਰਾਂਗੇ। ਆਹ ਦੇਖੋ, ਜਿਵੇਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ। ਆਹ ਦੇਖੋ, ਪਹਿਲਾਂ ਨਾਲੋਂ ਇਹ ਪਤਲਾ ਵੀ ਹੋ ਗਿਆ। ਪਹਿਲਾਂ ਜਿਹੜਾ ਸੀਗਾ ਗਾੜ੍ਹਾ ਸੀਗਾ, ਕਿਉਂਕਿ ਇਹਦੇ ਵਿੱਚ ਮਲਾਈ ਸੀਗੀ, ਲੇਕਿਨ ਹੁਣ ਜਦੋਂ ਜਦੋਂ ਇਹ ਪਾਣੀ ਛੱਡਣਾ ਸਟਾਰਟ ਕਰਤਾ ਇਹਨੇ, ਤੇ ਹੁਣ ਮੱਖਣੀ ਵੀ ਅਲੱਗ ਨਿਕਲ ਗਈ ਹੈ ਅਤੇ ਥੋੜ੍ਹੀ ਨਰਮ ਹੋ ਗਈ ਹੈ ਪਹਿਲਾਂ ਨਾਲੋਂ। ਆਹ ਦੇਖੋ, ਮੱਖਣੀ ਬਣ ਚੁੱਕੀ ਹੈ ਆਪਣੀ। ਕੁਛ ਦੇਰ ਹੋਰ ਆਪਾਂ ਇਹਨੂੰ ਐਵੇਂ ਹੀ ਚਲਾਵਾਂਗੇ ਤਾਂ ਕਿ ਜਿਹੜਾ ਮਾੜਾ ਮੋਟਾ ਰਹਿ ਜਾਊਗਾ ਉਹ ਵੀ ਚੰਗੀ ਤਰ੍ਹਾਂ ਬਣ ਜਾਵੇ। ਆਹ ਦੇਖੋ, ਬਿਲਕੁਲ ਪਤਲਾ ਹੋਣ ਜਾ ਰਿਹਾ ਹੈਗਾ ਅਤੇ ਮੱਖਣੀ ਜਿਹੜੀ ਆਪਣੀ ਬਣ ਕੇ ਤਿਆਰ ਆ। ਆਹ ਦੇਖੋ ਗਾਇਸ, ਕੁਛ ਦੇਰ ਹੱਥ ਨਾਲ ਹੀ ਆਪਾਂ ਐਵੇਂ ਚਲਾਵਾਂਗੇ, ਕਿਉਂਕਿ ਇਹਦੇ ਵਿੱਚ ਹੱਥ ਦਾ ਹੀ ਕੰਮ ਆ ਅਤੇ ਥੋੜ੍ਹਾ ਟਾਈਮ ਵੀ, ਇੰਨਾ ਟਾਈਮ ਵੀ ਨਹੀਂ ਲੱਗਦਾ, ਜਲਦੀ ਹੀ ਬਣ ਜੂਗੀ। ਅਤੇ ਬਹੁਤ ਹੀ ਸੌਖਾ ਤਰੀਕਾ ਆ ਜਿਹੜਾ ਮੱਖਣੀ ਬਣਾਉਣ ਦਾ। ਪਰ ਜਦੋਂ ਤੱਕ ਨਹੀਂ ਐਵੇਂ ਨਿਕਲਦਾ, ਆਪਾਂ ਐਵੇਂ ਹੱਥ ਨੂੰ ਚਲਾਉਂਦੇ ਰਵਾਂਗੇ। ਆਹ ਦੇਖੋ, ਹੁਣ ਇਹਦੇ ਵਿੱਚ ਪਾ ਦੇਣਾ ਆਪਾਂ ਠੰਡਾ ਪਾਣੀ ਬਰਫ਼ ਵਾਲਾ, ਤਾਂ ਕਿ ਜਿਹੜੀ ਮੱਖਣੀ ਆ ਉਹ ਅਲੱਗ ਨਿਕਲ ਜਾਵੇ ਅਤੇ ਜਿਹੜਾ ਪਾਣੀ ਆ ਉਹ ਅਲੱਗ ਹੋ ਜਾਵੇ, ਕਿਉਂਕਿ ਜੰਮ ਕੇ ਜਿਹੜਾ ਠੰਡੇ ਪਾਣੀ ਨਾਲ ਉਹ ਜੰਮ ਜੂਗੀ ਅਤੇ ਅਲੱਗ ਹੋ ਜੂਗੀ ਆਪਣੇ ਆਪ ਹੀ, ਆਪਣੇ ਆਪ ਹੀ ਪਾਣੀ ਅਲੱਗ ਕਰ ਦੂਗੀ ਆਪਣੇ ਆਪ ਤੋਂ। ਆਹ ਦੇਖੋ, ਆਹ ਦੇਖੋ ਗਾਇਸ, ਜੰਮ ਗਈ, ਅਲੱਗ ਨਿਕਲ ਚੁੱਕੀ ਆ ਮੱਖਣੀ। ਅਤੇ ਹੁਣ ਆਪਾਂ ਕੀ ਕਰਨਾ, ਇੱਕ ਭਾਂਡਾ ਲੈਣਾ ਅਲੱਗ ਤੋਂ ਅਤੇ ਇਹਦੇ ਛੋਟੇ ਛੋਟੇ ਗੋਲ ਗੋਲ ਜਿਹੜੇ ਪੇੜੇ ਬਣਾ ਕੇ ਉਹ ਆਪਾਂ ਇਹਦੇ 'ਚ ਰੱਖਾਂਗੇ। ਆਹ ਦੇਖੋ, ਬਣ ਕੇ ਤਿਆਰ ਆ ਆਪਣੀ ਮੱਖਣੀ। ਅਤੇ ਹੁਣ ਨਿੱਕੇ ਨਿੱਕੇ ਜਿਹੇ ਲੱਡੂ ਬਣਾ ਬਣਾ ਕੇ ਆਪਾਂ ਉਹ ਦੂਸਰੇ ਭਾਂਡੇ ਵਿੱਚ ਕੱਢ ਕੇ ਰੱਖ ਦਾਂਗੇ। ਆਹ ਦੇਖੋ, ਬਹੁਤ ਹੀ ਵਧੀਆ ਤਰੀਕੇ ਨਾਲ ਬਣਦੀ ਹੈ ਅਤੇ ਸਾਰੀ ਜਿਹੜੀ ਮੱਖਣੀ ਆ ਉਹ ਬਹੁਤ ਜ਼ਿਆਦਾ ਨਿਕਲਦੀ ਆ, ਬਹੁਤ ਜ਼ਿਆਦਾ ਨਿਕਲ ਕੇ ਤਿਆਰ ਹੁੰਦੀ ਹੈ ਇਸ ਤਰੀਕੇ ਨਾਲ, ਬਿਲਕੁਲ ਵੀ ਵੇਸਟ ਨਹੀਂ ਹੁੰਦੀ। ਤੁਸੀਂ ਵੀ ਟਰਾਈ ਕਰ ਸਕਦੇ ਹੋ। ਆਹ ਦੇਖੋ, ਤਿੰਨ ਚਾਰ ਆਪਣੇ ਜਿਹੜੇ ਐਵੇਂ ਦੇ ਪੇੜੇ ਬਣ ਜਾਣਗੇ। ਆ ਦੇਖੋ ਗਾਇਸ, ਸਾਰੇ ਆਪਾਂ ਜਿਹੜੀ ਮੱਖਣੀ ਸੀ ਕੱਢ ਲਈ ਸੀ, ਹੁਣ ਰਹਿ ਗਿਆ ਪਿੱਛੇ ਸਿਰਫ ਪਾਣੀ। ਆ ਦੇਖੋ, ਸਾਰੀ ਮੱਖਣੀ ਆਪਾਂ ਕੱਢ ਲਈ ਆ। ਆ ਦੇਖੋ ਗਾਇਸ, ਇੰਨੀ ਮੱਖਣੀ ਮੇਰੀ ਨਿਕਲ ਚੁੱਕੀ ਆ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਤੇ ਬਹੁਤ ਹੀ ਸੋਹਣੇ ਤਰੀਕੇ ਨਾਲ, ਬਹੁਤ ਹੀ ਸੌਖੇ ਤਰੀਕੇ ਨਾਲ ਜਿਹੜੀ ਆਪਾਂ ਮੱਖਣੀ ਕੱਢ ਸਕਦੇ ਹਾਂ। ਤੇ ਤੁਹਾਨੂੰ ਜੇ ਵੀਡੀਓ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਸ਼ੇਅਰ ਤੇ ਕਮੈਂਟ ਕਰਨਾ ਬਿਲਕੁਲ ਵੀ ਨਾ ਭੁੱਲਿਓ।
ਸੋ ਦੋਸਤੋ, ਮੈਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤੇ ਪਲੀਜ਼ ਕਮੈਂਟ ਤੇ ਸ਼ੇਅਰ ਤੇ ਲਾਈਕ ਕਰਨਾ ਬਿਲਕੁਲ ਵੀ ਨਾ ਭੁੱਲਿਓ, ਤਾਂ ਕਿ ਜਿਹੜਾ ਆ ਸਾਨੂੰ ਮੋਟੀਵੇਸ਼ਨ ਮਿਲਦਾ ਰਹੇ ਤੇ ਆਪਾਂ ਹੋਰ ਵੀ ਵਧੀਆ ਵਧੀਆ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ। Thank you so much.